ਕਾਨੂੰਨ ਦੀਆਂ ਧੱਜੀਆਂ ਕਿਵੇਂ ਉਡਾਈਆਂ ਜਾਂਦੀਆਂ ਵਾ ਕਚਹਿਰੀ ਦੇ ਵਿੱਚ। ਆ ਵੇਖੋ, ਆਲੇ ਦੁਆਲੇ ਕੋਈ ਜਗ੍ਹਾ ਹੀ ਨਹੀਂ ਛੱਡੀ ਇਹਨਾਂ ਪਰਚੀਆਂ ਕੱਟਣ ਵਾਲਿਆਂ ਨੇ। ਠੇਕਾ ਇਹਨਾਂ ਕੋਲ ਅੰਦਰ ਦਾ ਵਾ ਤੇ ਆ ਵੇਖੋ ਆਲੇ ਦੁਆਲੇ ਦੋਵਾਂ ਪਾਸੇ ਹੀ, ਜਦੋਂ ਗੱਡੀ ਆਊਗੀ ਨਹੀਂ ਅੰਦਰ ਤੇ ਫਿਰ ਜਾਣਾ ਕਿੱਦਾਂ ਉਹਨਾਂ ਨੇ ਵਾਪਸ? ਆਹ ਹਾਲਾਤ ਵੇਖੋ, ਇਹ ਅੰਮ੍ਰਿਤਸਰ ਕਚਹਿਰੀ ਦੇ ਹਾਲਾਤ ਨੇ। ਆਲੇ ਦੁਆਲੇ ਵੇਖ ਲਓ ਕਿ ਆਹ ਰਸਤਾ ਲੰਘਣ ਲਈ ਨਹੀਂ ਜੇ ਛੱਡਿਆ ਇਹਨਾਂ ਨੇ, ਤੇ ਫਿਰ ਜੇ ਕੋਈ ਇਹਨਾਂ ਨੂੰ ਪੁੱਛਦਾ ਤੇ ਅੱਗੋਂ ਡੀਸੀ ਸਾਹਿਬ ਦਾ ਨਾਂ ਲੈਂਦੇ ਆ ਵੀ ਅਸੀਂ ਇੰਨੇ ਪੈਸੇ ਦਿੱਤੇ ਤੇ ਅਸੀਂ ਓਨੇ ਦਿੱਤੇ, ਤੇ ਇੰਨੀ ਗੁੰਡਾਗਰਦੀ ਇੱਥੇ ਇਹਨਾਂ ਦੀ। ਆ ਵੇਖੋ, ਕੋਈ ਇਹਨਾਂ ਨੇ ਰਸਤਾ ਜਿਹੜਾ ਵਾ ਛੱਡਿਆ ਹੀ ਨਹੀਂ ਆਲੇ ਦੁਆਲੇ ਬਾਹਰ ਤੱਕ। ਆ ਦੱਸੋ ਵੀ ਆ ਕਿਹੜਾ ਠੇਕਾ ਵਾ ਇਹਨਾਂ ਕੋਲ ਜਿਹੜਾ ਮੋਟਰਸਾਈਕਲ, ਗੱਡੀਆਂ ਬਾਹਰ, ਬਾਹਰ ਵੀ ਇਦਾਂ ਹੀ ਫੁੱਟਪਾਥ ਇਹਨਾਂ ਭਰੇ ਆ ਤੇ ਇੱਥੇ ਵੀ, ਤੇ ਆਹ ਸਿਰਫ ਗੁੰਡਾ ਟੈਕਸ ਲਿਆ ਜਾ ਰਿਹਾ ਔਰ ਬਦਨਾਮ ਪ੍ਰਸ਼ਾਸਨ ਨੂੰ ਕੀਤਾ ਜਾ ਰਿਹਾ। ਇਹਨਾਂ ਕੋਲ ਪੁੱਛਿਆ ਜਾਵੇ ਕਮ ਸੇ ਕਮ, ਕੋਈ ਪੁੱਛਦਾ ਹੀ ਨਹੀਂ ਇਹਨਾਂ ਨੂੰ, ਕਿਉਂਕਿ ਇਹ ਲੋਕ ਜਿਹੜੇ ਆ, ਇਹਨਾਂ ਨੂੰ ਪੁੱਛਣਾ ਤੇ ਚਾਹੀਦਾ ਨਾ। ਵੇਖੋ, ਆ ਬਾਹਰ ਤੱਕ ਤੁਹਾਨੂੰ ਜਿੱਥੇ ਵੀ ਦਿਖੂਗਾ, ਆ ਕਚਹਿਰੀ ਦੇ ਗੇਟ ਲੱਗੇ ਹੈਗੇ, ਉਹ ਵੀ ਬੰਦ ਕਰਤਾ। ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਟ੍ਰੈਫਿਕ ਪੁਲਿਸ ਜਿਹੜੀ ਆ, ਲੋਕਾਂ ਦੀਆਂ ਗੱਡੀਆਂ ਮਿੰਟ 'ਚ ਆਮ ਲੋਕਾਂ ਦੀਆਂ ਟੋਅ ਕਰ ਲੈਂਦੀ, ਇਹਨਾਂ ਗੁੰਡਿਆਂ ਨੂੰ ਕਿਉਂ ਨਹੀਂ ਪੁੱਛਦੀ? ਕਿ ਇਹਨਾਂ ਗੁੰਡਿਆਂ ਤੇ ਕਾਨੂੰਨ ਇਹ ਫੋਲੋ ਨਹੀਂ ਕਰਦੇ? ਇਹਨਾਂ ਨੂੰ ਵੀ, ਗੁੰਡਿਆਂ ਨੂੰ ਜਿਹੜਾ ਵਾ ਨੱਥ ਪਾਉਣੀ ਚਾਹੀਦੀ ਆ। ਆਮ ਲੋਕਾਂ ਨੂੰ ਜਿੱਥੇ ਤੰਗ ਕੀਤਾ ਜਾਂਦਾ, ਉੱਥੇ ਆ ਗੁੰਡਿਆਂ ਦੇ ਹਾਲਾਤ ਵੇਖੋ ਕਿ ਕਿੱਥੇ ਤੱਕ ਇਹਨਾਂ ਨੇ ਜਿਹੜਾ ਵਾ ਆ ਸੜਕ ਮੱਲੀ ਆ ਸਾਰੀ। ਆ ਵੇਖੋ, ਇਧਰੋਂ ਵੀ ਤੇ ਉਧਰੋਂ ਵੀ। ਆ ਵਾਈਟ ਪੱਟੀ ਤੋਂ ਦੇਖੋ, ਬਾਹਰ ਹੀ ਗੱਡੀਆਂ ਖਲੋਤੀਆਂ ਆ। ਆਹ ਕਿਉਂ ਨਹੀਂ ਪ੍ਰਸ਼ਾਸਨ ਫੜਦਾ? ਇਹ ਵੀ ਵੇਖੋ ਫੜਨੀਆਂ ਚਾਹੀਦੀਆਂ, ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਇਹ ਖਿਲਾਰਨ ਵਾਲੇ ਤੇ ਇਹ ਆ, ਖਿਲਾਰਨ ਵਾਲੇ ਜਿਹੜੇ ਆ, ਇਹ ਲੋਕ ਉਹਨਾਂ ਕੋਲ ਪੈਸੇ ਲੈਂਦੇ ਤੇ ਇੱਥੇ ਜਿੱਥੇ ਮਰਜ਼ੀ ਗੱਡੀ ਕੋਈ ਰੋਕ ਦੇ, ਤੇ ਉਦਾਂ ਕੋਈ ਆਮ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਵਿਚਾਰੇ ਨੂੰ, ਉਹਦੀ ਗੱਡੀ ਟੋਅ ਕਰਕੇ ਲੈ ਦਿੱਤੀ ਜਾਂਦੀ ਹੈ। ਸੋ ਪ੍ਰਸ਼ਾਸਨ ਜਿਹੜਾ ਵਾ ਅੰਮ੍ਰਿਤਸਰ ਦਾ, ਇਹਨਾਂ ਤੇ ਸਖਤੀ ਕਰੇ। ਇਹਨਾਂ ਨੇ ਰਾਹਾਂ ਦੇ ਰਾਹ ਹੀ ਬੰਦ ਕੀਤੇ। ਕਚਹਿਰੀ ਚੌਂਕ 'ਚ ਸਭ ਤੋਂ ਵੱਡਾ ਕੰਮ ਹੀ ਜਾਮ ਦਾ ਇਹ ਹੁੰਦਾ ਵਾ। ਇਹ ਗੁੰਡਾ ਟੈਕਸ ਕਿਸ ਤਰੀਕੇ ਦੇ ਨਾਲ ਵਸੂਲਿਆ ਜਾਂਦਾ, ਸੜਕ ਤੇ ਹੀ ਗੱਡੀਆਂ ਲਵਾ ਦਿੱਤੀਆਂ ਜਾਂਦੀਆਂ, ਕੋਈ ਕਿਸੇ ਨੂੰ ਪੁੱਛਦਾ ਨਹੀਂ ਆ, ਕੋਈ ਗੱਲ ਨਹੀਂ ਬਾਤ ਨਹੀਂ। ਇਹ ਜਿਹੜਾ ਵਾ, ਇਹ ਕਾਰਪੋਰੇਸ਼ਨ ਦਾ ਨਾਂ ਲੈ ਕੇ ਇੱਧਰ ਠੱਗੀ ਵੱਜਦੀ, ਪਰਲੇ ਬੰਨੇ ਡੀਸੀ ਸਾਹਿਬ ਦਾ ਨਾਂ ਲੈ ਕੇ। ਪਰ ਮੈਨੂੰ ਇਹ ਨਹੀਂ ਸਮਝ ਆਈ ਵੀ ਪ੍ਰਸ਼ਾਸਨ ਦੇ ਨਾਂ ਤੇ ਇੰਨਾ ਕੁਝ ਹੋਣ ਡਿਆ ਤੇ ਪ੍ਰਸ਼ਾਸਨ ਜਿਹੜਾ ਵਾ ਇਹਨਾਂ ਨੂੰ ਕਿਉਂ ਨਹੀਂ ਪੁੱਛਦਾ? ਵੇਖੋ ਜਾਮ ਲੱਗੇ। ਇਹ ਸਾਰੀ ਕਾਰਗੁਜ਼ਾਰੀ ਜਿਹੜੀ ਆ ਇਹਨਾਂ ਲੋਕਾਂ ਦੀ ਆ ਵੀ ਇੱਥੇ ਗੁੰਡਾ ਟੈਕਸ ਲਿਆ ਜਾਂਦਾ, ਲੋਕਾਂ ਨੂੰ ਤੰਗ ਕੀਤਾ ਜਾਂਦਾ। ਦੂਰ ਦੂਰ ਤੱਕ ਜਿਹੜੀਆਂ ਲੰਬੀਆਂ ਲਾਈਨਾਂ ਲੱਗੀਆਂ ਵਾ, ਇਹ ਸਾਰੀਆਂ ਜਿਹੜੀਆਂ ਵਾ, ਇਹ ਕਾਰਗੁਜ਼ਾਰੀ ਇਹਨਾਂ ਦੀ। ਤੇ ਆ ਲੋਕੀ ਵੀ ਵੇਖੋ, ਵਿਚਾਰੇ ਪਹਿਲਾਂ ਹੀ ਘਰਾਂ ਚੋਂ ਦੁਖੀ ਆਉਂਦੇ ਆ ਤੇ ਇੱਥੇ ਆਣ ਕੇ ਜਿਹੜਾ ਹੋਰ ਪਰੇਸ਼ਾਨ ਹੁੰਦੇ ਆ। ਇਸ ਕਰਕੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਜੇ ਕੋਈ ਪੁੱਛਣ ਵਾਲਾ ਹੋਵੇ ਤੇ ਆ ਵੇਖੋ, ਸੜਕ ਤੇ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾਂਦੀਆਂ ਇੱਥੇ।
ਤੇ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਕਿਤੇ ਨਹੀਂ। ਆ ਵੇਖੋ ਗੱਡੀਆਂ ਕਿੱਥੇ ਸੜਕ ਤੇ ਖਲੋਤੀਆਂ ਤੇ ਲੰਘਣ ਵਾਲੇ ਜਿਹੜੇ ਆ ਆਮ ਲੋਕ, ਉਹਨਾਂ ਨੂੰ ਇੰਨੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਪਰ ਇੱਥੇ ਗੱਡੀਆਂ ਕਿਉਂ ਨਹੀਂ ਟੋਅ ਕੀਤੀਆਂ ਜਾਂਦੀਆਂ? ਇਹਨਾਂ ਦਾ ਕੀ ਮਤਲਬ, ਮੈਨੂੰ ਨਹੀਂ ਸਮਝ ਆਈ ਵੀ ਇੱਥੇ ਆ ਜਿਹੜੀਆਂ ਸੜਕ ਤੇ ਵਾਈਟ ਪੱਟੀ ਤੋਂ ਇੱਧਰ ਗੱਡੀਆਂ, ਇਹਨਾਂ ਨੂੰ ਕਿਉਂ ਨਹੀਂ ਚੁੱਕਦੇ? ਮਿੰਟ 'ਚ ਗੱਡੀ ਚੁੱਕ ਕੇ ਲੈ ਜਾਂਦੇ ਆਮ ਬੰਦੇ ਦੀ, ਇਹਨਾਂ ਦੀਆਂ ਗੱਡੀਆਂ ਕਿਉਂ ਨਹੀਂ ਚੁੱਕਦੇ? ਗੁੰਡਿਆਂ ਨੂੰ ਵੀ ਨੱਥ ਪਾਈ ਜਾਵੇ। ਆਹ ਵੇਖੋ ਕਿੰਨੀਆਂ ਕਿੰਨੀਆਂ ਚਾਬੀਆਂ ਫੜੀਆਂ ਇਹਨਾਂ ਨੇ, ਕਿੱਦਾਂ ਇਹ ਸੜਕ ਤੇ ਤੁਰੇ ਫਿਰਦੇ ਆ। ਲੋਕੀ ਤੇ ਵਿਚਾਰੇ ਘਰਾਂ 'ਚੋਂ ਦੁਖੀ ਆਉਂਦੇ, ਜਿਹਨੇ ਕਚਹਿਰੀ ਆਉਣਾ ਕੋਈ ਸੁਖੀ ਤੇ ਹੁੰਦਾ ਨਹੀਂ। ਤੇ ਇੱਥੇ ਆਣ ਕੇ ਹੋਰ ਤੰਗ ਕੀਤਾ ਜਾਂਦਾ। ਲੋਕੀ ਵੇਖੋ ਕਿੱਦਾਂ ਪਰੇਸ਼ਾਨ ਹੁੰਦੇ, ਇੱਕ ਗੱਡੀ ਦੇ ਅਗਾੜੀ ਦੋ ਦੋ ਗੱਡੀਆਂ ਲਵਾਤੀਆਂ, ਸੜਕ ਹੀ ਬੰਦ ਕਰਤੀ ਆ। ਤੇ ਇੱਥੇ ਨਾਂ ਲਿਆ ਜਾਂਦਾ ਵਾ ਕਾਰਪੋਰੇਸ਼ਨ ਦਾ। ਸੋ ਇਹਨਾਂ ਖਿਲਾਫ ਕਾਰਪੋਰੇਸ਼ਨ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ ਔਰ ਡੀਸੀ ਦਫ਼ਤਰ ਵਾਲਿਆਂ ਨੂੰ ਵੀ। ਇਹਨਾਂ ਸਾਰੇ ਤੁਰਨ ਵਾਲੇ ਫੁੱਟਪਾਥ ਤੱਕ ਮੱਲੇ ਇਹਨਾਂ ਲੋਕਾਂ ਨੇ। ਸੋ ਪ੍ਰਸ਼ਾਸਨ ਇਹਨਾਂ ਗੁੰਡਿਆਂ ਵੱਲ ਧਿਆਨ ਦੇਵੇ। ਸਰਕਾਰ ਜਿਹੜੀ ਆ ਕਿਉਂ ਨਹੀਂ ਧਿਆਨ ਦਿੰਦੀ ਇਹਨਾਂ ਗੁੰਡਿਆਂ ਵੱਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਦੋਨਾਂ ਬੰਨੇ ਦੇਖ ਲਿਆ, ਦੋਨਾਂ ਸਾਈਡਾਂ ਤੇ ਹੀ। ਇੱਕ ਪਾਸੇ ਡੀਸੀ ਦਫ਼ਤਰ ਦਾ ਨਾਮ ਲਿਆ ਜਾਂਦਾ ਵਾ, ਜਦੋਂ ਅੰਦਰੋਂ ਬਾਹਰ ਨਿਕਲੀਦਾ ਕੋਈ ਜਗ੍ਹਾ ਨਹੀਂ ਛੱਡੀ ਇਹਨਾਂ ਨੇ, ਆਲੇ ਦੁਆਲੇ ਸਾਰੇ ਫੁੱਟਪਾਥ ਲੋਕਾਂ ਦੇ ਜਿਹੜੇ ਤੁਰਨ ਲਈ ਆ, ਉੱਥੇ ਵੀ ਕਬਜ਼ੇ ਕੀਤੇ ਆ, ਉੱਥੇ ਗੁੰਡਾ ਟੈਕਸ ਲਿਆ ਜਾਂਦਾ। ਔਰ ਇਦਾਂ ਹੀ ਜੇ ਇਧਰਲੇ ਬੰਨੇ ਆ ਜਾਈਏ, ਕਚਹਿਰੀ ਚੌਂਕ ਵਾਲੇ ਬੰਨੇ ਇਧਰੋਂ ਲੰਘੀਏ ਤੇ ਉੱਥੇ ਕਿਹਾ ਜਾਂਦਾ ਵਾ ਵੀ ਇਹ ਜਿਹੜਾ ਜੀ ਕਾਰਪੋਰੇਸ਼ਨ ਨੇ ਠੇਕਾ ਦਿੱਤਾ। ਕਾਰਪੋਰੇਸ਼ਨ ਨੇ ਸੜਕਾਂ ਬੰਦ ਕਰਨ ਦਾ ਠੇਕਾ ਥੋੜ੍ਹੀ ਤੁਹਾਨੂੰ ਦਿੱਤਾ। ਤੁਹਾਨੂੰ ਗੁੰਡਿਓ ਇਹ ਠੇਕਾ ਥੋੜ੍ਹੀ ਦਿੱਤਾ ਵੀ ਤੁਸੀਂ ਰਸਤੇ ਹੀ ਬਲੌਕ ਕਰ ਦਿਓ। ਇਹਨਾਂ ਗੁੰਡਿਆਂ ਦੇ ਖਿਲਾਫ ਮੈਨੂੰ ਪਤਾ ਨਹੀਂ ਸਮਝ ਕਿਉਂ ਨਹੀਂ ਆਈ ਵੀ ਕਿਹੜੇ ਸਮਾਜ ਸੇਵੀ ਕਿੱਥੇ ਸੁੱਤੇ ਆ। ਉਦਾਂ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵੀਡੀਓ ਬਣਾ ਕੇ ਪਾ ਦਿੰਦੇ ਆ। ਲੀਡਰ ਸਾਡੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵਿਵਾਦ ਸ਼ੁਰੂ ਕਰ ਦਿੰਦੇ, ਇੱਕ ਦੂਜੇ ਦੇ ਖਿਲਾਫ ਬਿਆਨ ਦੇਣੇ ਸ਼ੁਰੂ ਕਰ ਦਿੰਦੇ। ਇੱਥੇ ਲੋਕ ਘਰਾਂ 'ਚੋਂ ਸਤਾਏ ਆਉਂਦੇ ਵਿਚਾਰੇ, ਦਫ਼ਤਰਾਂ ਦੇ ਗੇੜੇ ਮਾਰਦੇ, ਜਦੋਂ ਕਿੰਨਾ ਕਿੰਨਾ ਚਿਰ ਦਫ਼ਤਰਾਂ ਦੇ ਬਾਹਰ ਖਲੋਣਾ ਪੈਂਦਾ, ਉੱਥੇ ਅਫਸਰ ਨਹੀਂ ਬਹਿੰਦੇ ਤੇ ਬਾਹਰ ਇੱਥੇ ਗੱਡੀਆਂ ਲਾਉਣ ਲਈ ਵਿਚਾਰਿਆਂ ਨੂੰ ਖਲੋਣਾ ਪੈਂਦਾ। ਤੇ ਜਦੋਂ ਕਿਤੇ ਕੋਈ ਆਮ ਬੰਦਾ ਕਿਤੇ ਹੋਰ ਕਿਤੇ ਦੁਖੀ ਹੋਵੇ ਵਿਚਾਰਾ ਖਲੋਤਾ ਤੇ ਉਹਦੀ ਗੱਡੀ ਨੂੰ ਟੋਅ ਕਰਕੇ ਲੈ ਜਾਂਦੇ ਟ੍ਰੈਫਿਕ ਵਾਲੇ। ਤੇ ਇੱਥੇ ਟ੍ਰੈਫਿਕ ਵਾਲਿਆਂ ਨੂੰ ਕੀ ਗੱਲ, ਇੱਥੇ ਨਹੀਂ ਡਿਊਟੀ ਉਹਨਾਂ ਦੀ? ਇੱਥੇ ਵੀ ਆਉਣ। ਮੈਂ ਇਹ ਪੁੱਛਣਾ ਚਾਹੁੰਦਾ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਨੂੰ ਵੀ ਤੁਸੀਂ ਭਾਈ ਕਿਤੇ ਵੀ ਕੋਈ ਗੱਲ ਹੁੰਦੀ, ਮਿੰਟ 'ਚ ਆ ਜਾਂਦੇ ਜੇ, ਗੱਡੀ ਟੋਅ ਕਰ ਲੈਂਦੇ ਜੇ ਅਗਲੇ ਦੀ, ਫੋਟੋਆਂ ਖਿੱਚ ਲੈਂਦੇ। ਇਹ ਤੇ ਤੁਹਾਨੂੰ ਫੋਟੋਆਂ, ਵੀਡੀਓ ਸਾਰਾ ਕੁਝ ਪਤਾ, ਇੱਥੇ ਕਿਉਂ ਨਹੀਂ ਆਉਂਦੇ? ਕਿਹੜੀ ਐਡੀ ਵੱਡੀ ਤਾਕਤ ਹੈ ਇਹਨਾਂ ਦੇ ਕੋਲ ਵੀ ਜਿਹੜੇ ਇਹਨਾਂ ਨੇ ਥਾਂ ਥਾਂ ਤੇ ਗੁੰਡਾ ਟੈਕਸ ਲਾਇਆ ਵਾ, ਸੜਕ ਹੀ ਆਲੇ ਦੁਆਲੇ ਕਚਹਿਰੀ ਦੇ ਘੇਰੀ ਆ। ਸੀਐਮ ਸਾਹਿਬ, ਕਿਹੜਾ ਬਦਲਾਵ ਆ? ਇਹਨਾਂ ਲੋਕਾਂ ਨੂੰ ਗੁਰੂ ਨਗਰੀ ਦੇ ਵਿੱਚ ਗੁੰਡਿਆਂ ਨੂੰ ਬਿਠਾਇਆ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਹਨਾਂ ਨੂੰ ਕੋਈ ਪੁੱਛਦਾ? ਇਹ ਅਗਾੜੀਓਂ ਗੁੰਡਾਗਰਦੀ ਕਰਦੇ ਆ। ਇਸ ਕਰਕੇ ਡੀਸੀ ਸਾਹਿਬ ਨੂੰ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਕਮ ਸੇ ਕਮ ਲੋਕਾਂ ਦੇ ਵਿੱਚ ਇੱਕ ਇਸ਼ਤਿਹਾਰ ਕੱਢਣਾ ਚਾਹੀਦਾ ਵੀ ਸਿਰਫ ਇੰਨੀ ਪਾਰਕਿੰਗ ਦੇ ਹੀ ਇਹ ਪੈਸੇ ਲੈਂਦੇ ਆ ਤੇ ਇੰਨੇ ਲੈਂਦੇ, ਇਹਨਾਂ ਦਾ ਜਿੰਨਾ ਦਿਲ ਕਰਦਾ ਓਨੇ ਪੈਸੇ ਲੈ ਲੈਂਦੇ ਆ ਔਰ ਵੇਰਦੇ ਆ ਅਗਾੜੀਓਂ ਫਿਰ ਇਹ ਲੋਕਾਂ ਦੇ ਨਾਲ। ਸੋ ਪ੍ਰਸ਼ਾਸਨ ਇਹਨਾਂ ਵੱਲ ਧਿਆਨ ਦੇਵੇ, ਇਹਨਾਂ ਖਿਲਾਫ ਸਖਤੀ ਕਰੇ। ਇਹਨਾਂ ਲੋਕਾਂ ਨੇ ਬਹੁਤ ਲੋੜ ਤੋਂ ਵੱਧ ਗੁੰਡਾਗਰਦੀ ਇੱਥੇ ਜਿਹੜੀ ਮਚਾਈ ਆ। ਇਹ ਅੰਮ੍ਰਿਤਸਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਆ, ਨਾ ਕਿ ਇਹਨਾਂ ਗੁੰਡਿਆਂ ਦੀ। ਇਹ ਗੁੰਡੇ ਜਿਹੜੇ ਇੱਥੇ ਗੁੰਡਾਗਰਦੀ ਕਰਦੇ ਆ ਔਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਸਮਾਰਟ ਸਿਟੀ ਸਿਰਫ ਸਾਡੇ ਨਾਂ ਦੀ ਆ।
ਆਹ ਹਾਲਾਤ ਨੇ ਸਾਡੇ ਸ਼ਹਿਰ ਦੇ ਅੰਮ੍ਰਿਤਸਰ ਦੇ, ਔਰ ਦੁਖੀ ਹੋ ਕੇ ਬਾਰ-ਬਾਰ ਸਾਨੂੰ ਵੀਡੀਓ ਪਾਉਣੀਆਂ ਪੈਂਦੀਆਂ ਵੀ ਤੁਸੀਂ ਭਾਈ ਕਿਉਂ ਨਹੀਂ ਧਿਆਨ ਦਿੰਦੇ? ਕੋਈ ਆਮ ਲੋਕਾਂ ਨੂੰ ਸਹੂਲਤਾਂ ਦਿਓ। ਆਮ ਲੋਕਾਂ ਦੇ ਲਈ ਜਿਹੜੀ ਸਰਕਾਰ ਚੁਣੀ ਜਾਂਦੀ, ਆਮ ਲੋਕਾਂ ਦੇ ਲਈ ਪ੍ਰਸ਼ਾਸਨ ਦੇ ਅਧਿਕਾਰੀ ਬੈਠਦੇ ਆ। ਇਸ ਕਰਕੇ ਇੱਧਰ ਧਿਆਨ ਦਿਓ। ਲੋਕ ਬੜੇ ਦੁਖੀ ਹੋ ਕੇ ਜਾਂਦੇ ਵਿਚਾਰੇ, ਪਰੇਸ਼ਾਨ ਹੋ ਕੇ ਜਾਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਟ੍ਰੈਫਿਕ ਪੁਲਿਸ ਨੂੰ ਔਰ ਇੱਥੋਂ ਦੇ ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨੂੰ, ਇਹ ਤੁਹਾਡੇ ਨਾਮ ਨੂੰ ਖਰਾਬ ਕਰ ਰਹੇ ਲੋਕ ਗੁੰਡੇ ਜਿਹੜੇ, ਔਰ ਵੇਰ ਕੇ ਲੋਕਾਂ ਨੂੰ ਕਹਿੰਦੇ ਵੀ ਸਾਨੂੰ ਜਿਹੜਾ ਡੀਸੀ ਸਾਹਿਬ ਨੇ ਠੇਕਾ ਦਿੱਤਾ, ਸਾਨੂੰ ਕਾਰਪੋਰੇਸ਼ਨ ਨੇ ਠੇਕਾ ਦਿੱਤਾ, ਔਰ ਸਾਨੂੰ ਪਤਾ ਜਿਹੜਾ ਠੇਕਾ ਹੁੰਦਾ ਉਹ ਲਿਮਟਿਡ ਜਿਹਾ ਹੀ ਹੁੰਦਾ ਵਾ, ਔਰ ਜਿਹੜਾ ਜਿੱਥੋਂ ਤੱਕ ਠੇਕਾ ਉੱਥੋਂ ਤੱਕ ਨਹੀਂ, ਇਹ ਲੋੜ ਤੋਂ ਵੱਧ ਜਿਹੜਾ ਵਾ ਜਿਨ੍ਹਾਂ ਚੀਜ਼ਾਂ ਦਾ ਠੇਕਾ ਲਿਆ ਨਹੀਂ ਜਾਂਦਾ ਉੱਥੇ ਵੀ ਪਰਚੀਆਂ ਕੱਟਦੇ ਆ। ਸੋ ਸਰਕਾਰ ਪ੍ਰਸ਼ਾਸਨ ਇਹਨਾਂ ਨਾਲ ਸਖਤੀ ਨਾਲ ਧਿਆਨ ਦੇਵੇ। ਬਹੁਤ ਲੁੱਟ ਖਸੁੱਟ ਇੱਥੇ ਮਚਾਈ ਇਹਨਾਂ ਨੇ। ਧੰਨਵਾਦ ਜੀ।